ਅੱਜ ਦੀਆਂ ਖਬਰਾਂ ਵੱਲ ਚੱਲੀਏ ਤਾਂ ਸੇਮ ਜੋ ਲਾਸ ਐਂਜਲਸ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਹੈ, ਉਸ ਤੋਂ ਬਾਅਦ ਇਹ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਵੱਲ ਫੈਲ ਰਹੇ ਹੈਗੇ ਆ। ਕੱਲ ਲਾਸ ਐਂਜਲਸ ਦਾ ਜਿਹੜਾ ਡਾਊਨਟਾਊਨ ਵਾਲਾ ਏਰੀਆ, ਜਿੱਥੇ ਫੈਡਰਲ ਬਿਲਡਿੰਗਸ ਹੈਗੀਆਂ, ਉੱਥੇ ਕਰਫਿਊ ਲਾ ਦਿੱਤਾ ਗਿਆ ਸੀ ਰਾਤ ਦੇ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ। ਲਾਸ ਐਂਜਲਸ ਪੁਲਿਸ ਡਿਪਾਰਟਮੈਂਟ ਨੇ ਜੋ ਆਈਸ ਦੇ ਪ੍ਰੋਟੈਸਟ ਹੋ ਰਹੇ ਆ ਆਈਸ ਦੇ ਅਗੇਂਸਟ, ਉਹਨਾਂ ਨੂੰ ਅਨਲਾਫੁਲ ਅਸੈਂਬਲੀ ਜਿਹੜਾ ਡਿਕਲੇਅਰ ਕੀਤਾ ਹੈਗਾ। ਇਹ ਉਹਨਾਂ ਨੇ ਐਮਰਜੈਂਸੀ ਅਲਰਟ ਜਾਰੀ ਕੀਤੇ ਹੈਗੇ ਆ।
ਜੀ।
ਤੇ ਇਸੇ ਤਰ੍ਹਾਂ ਜੋ ਲਾਸ ਐਂਜਲਸ ਦੇ ਪੁਲਿਸ ਆ, ਪੁਲਿਸ ਚੀਫ ਆ, ਉਹਨਾਂ ਨੇ ਇਹ ਕਿਹਾ ਵੀ ਜੋ ਨੈਸ਼ਨਲ ਗਾਰਡ ਆ, ਉਹਨਾਂ ਦਾ ਮੇਨ ਮਕਸਦ ਇਮੀਗ੍ਰੇਸ਼ਨ ਏਜੰਡਾ ਆ, ਪ੍ਰੋਟੈਸਟ ਦੇ ਜੋ ਹੋ ਰਹੇ ਆ ਉਹਨਾਂ ਦੇ ਅਗੇਂਸਟ ਨਹੀਂ ਹੈਗਾ। ਇਹ ਐਲਏ ਦੇ ਪੁਲਿਸ ਚੀਫ ਜਿਮ ਮੈਕਡੋਨਲਡ ਨੇ ਸੀਬੀਐਸ ਨੂੰ ਅੱਜ ਸਵੇਰੇ ਦੱਸਿਆ ਹੈਗਾ। ਕਹਿੰਦੇ ਵੀ ਸਾਨੂੰ ਨੈਸ਼ਨਲ ਗਾਰਡ ਨਹੀਂ ਚਾਹੀਦੇ ਤੇ ਨਾ ਹੀ ਉਹ ਸਾਡੀ ਇੱਥੇ ਹੈਲਪ ਕਰ ਰਹੇ ਹੈਗੇ ਆ, ਪਰ ਉਹ ਫੈਡਰਲ ਏਜੰਸੀਜ਼ ਨੂੰ ਇਮੀਗ੍ਰੇਸ਼ਨ ਫਰੰਟ ਦੇ ਉੱਤੇ ਫੈਸਿਲਿਟੇਟ ਕਰ ਰਹੇ ਹੈਗੇ ਆ। ਇਸੇ ਤਰ੍ਹਾਂ ਜਿਹੜੇ ਮਰੀਨਸ ਆ, ਉਹ ਵੀ ਵੇਟ ਕਰ ਰਹੇ ਆ, ਲਾਸ ਐਂਜਲਸ ਤੋਂ ਬਾਹਰ ਹੈਗੇ ਆ ਪਰ ਲਾਸ ਐਂਜਲਸ ਦੇ ਬਿਲਕੁਲ ਲਾਗੇ ਹੈਗੇ ਆ। California ਦੇ ਗਵਰਨਰ ਗੈਵਿਨ ਨਿਊਸਮ, ਉਹਨਾਂ ਨੇ ਇੱਕ ਸਟੇਟ ਵਾਈਡ ਐਡਰੈਸ ਜਾਰੀ ਕੀਤਾ ਹੈਗਾ। ਉਹਨਾਂ ਨੇ ਇਹ ਕਿਹਾ ਹੈਗਾ ਆ ਵੀ ਜੋ ਨੈਸ਼ਨਲ ਗਾਰਡ ਤੇ ਯੂਐਸ Marine ਟਰੂਪਸ ਲਾਏ ਗਏ ਆ ਪ੍ਰੈਜ਼ੀਡੈਂਟ ਟਰੰਪ ਵੱਲੋਂ, ਇਹ ਟੋਟਲੀ ਰੋਂਗ ਲਾਏ ਗਏ ਹੈਗੇ ਆ। ਮੇਅਰ ਕੈਰਨ ਵੈਂਸ ਨੇ ਕੈਰਨ ਵਾਸ ਨੇ ਇਹ ਕਿਹਾ ਆ ਵੀ ਜੋ ਕਰਫਿਊ ਆ, ਉਹ ਡਾਊਨਟਾਊਨ ਲਾਸ ਐਂਜਲਸ ਦੇ ਵਿੱਚ ਲਾਇਆ ਗਿਆ ਆ ਕਿਉਂਕਿ ਬਹੁਤ ਸਾਰੀਆਂ ਰਾਤਾਂ ਨੂੰ ਅਨਰੈਸਟ ਹੋਇਆ ਹੈਗਾ ਤੇ ਟੈਂਪਰੇਰੀ ਰੀਸਟ੍ਰੇਨਿੰਗ ਆਰਡਰ ਵੀ ਫਾਈਲ ਕੀਤੇ ਗਏ ਹੈਗੇ ਸਟੇਟ ਦੇ ਵਿੱਚ। ਇੱਕ ਲਾ ਸੂਟ ਜਿਹੜਾ ਫਾਈਲ ਕੀਤਾ ਗਿਆ ਤਾਂ ਕਿ ਹੋਰ ਟਰੂਪਸ ਡਿਪਲੋਏ ਨਾ ਕੀਤੇ ਜਾਣ। ਦਰਜਨਾਂ ਦੇ ਕਰੀਬ ਲੋਕਾਂ ਨੂੰ ਅਰੈਸਟ ਵੀ ਕੀਤਾ ਗਿਆ ਹੈਗਾ। ਉੱਥੇ ਵਾਇਲੈਂਟ ਕਲੈਸ਼ਸ ਹੋਏ ਆ, ਗ੍ਰੈਫਿਟੀ, ਲੂਟਿੰਗ, ਵੈਂਡਲਿਜ਼ਮ, ਡਿਬਰੀ। ਸੋ ਇਸ ਕਰਕੇ ਟਰੰਪ ਹੋਣੀ ਕਹਿੰਦੇ ਆ ਵੀ ਮੈਂ ਇਹ ਲਾਸ ਐਂਜਲਸ ਦੇ ਵਿੱਚ ਡਿਪਲੋਏ ਕੀਤੇ ਆ ਦੋ ਹਜ਼ਾਰ ਦੇ ਕਰੀਬ ਨੈਸ਼ਨਲ ਗਾਰਡ, ਸੱਤ ਸੌ ਦੇ ਕਰੀਬ ਮਰੀਨਸ। ਪਰ ਜੋ ਐਲਏਪੀਡੀ ਦੇ ਚੀਫ ਮੈਕਡੋਨਲਡ ਆ, ਉਹਨਾਂ ਨੇ ਇਹ ਕਿਹਾ ਆ ਵੀ ਲਾਸ ਐਂਜਲਸ ਦੇ ਜੇ ਪ੍ਰੋਟੈਸਟਰਸ ਦੇ ਨਾਲ ਮਿਲਟਰੀ ਵਾਲੇ ਇੰਟਰੈਕਟ ਕਰੂਗੇ, ਇਹ ਹੋਰ ਵੀ ਜਿਹੜੇ ਮਾੜੇ ਨਤੀਜੇ ਇਹਦੇ ਨਿਕਲ ਸਕਦੇ ਹੈਗੇ ਆ। ਸੋ ਮੈਂ ਆਪਣੇ ਲੋਕਾਂ ਦੇ ਲਈ ਚਿੰਤਾ ਦੇ ਵਿੱਚ ਹੈਗਾ। ਇਹ ਐਲਏਪੀਡੀ ਦੇ ਜਿਹੜੇ ਪੁਲਿਸ ਚੀਫ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ।
ਕੱਲ ਗਵਰਨਰ ਨਿਊਸਮ ਨੇ ਜਿਹੜਾ ਭਾਸ਼ਣ ਦਿੱਤਾ ਸੀਗਾ, ਸਾਰੇ ਨੈਸ਼ਨਲਾਈਜ਼ਡ ਟੈਲੀਵਾਈਜ਼ਡ ਇਹ ਐਡਰੈਸ ਜਿਹੜਾ ਸੀਗਾ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਆਪਾਂ ਡੈਮੋਕ੍ਰੇਸੀ ਦੇ ਲਈ ਬੜੀ ਇੱਕ ਪੈਰਲਸ ਮੂਮੈਂਟ ਦੇ ਉੱਤੇ ਖੜੇ ਹੈਗੇ ਆ। ਕਹਿੰਦੇ ਵੀ California ਮੇਬੀ ਇਹ ਸ਼ੁਰੂਆਤ ਆ, ਇੱਥੇ ਫਸਟ ਆ, but it clearly won't be end here, ਵੀ ਇੱਥੇ ਅ, ਜਿਹੜੀ ਉਹ ਸਮਾਪਤੀ ਨਹੀਂ ਹੋਊਗੀ। ਉਹਨਾਂ ਨੇ ਬਾਕੀ ਸਾਰੇ ਅਮਰੀਕਨਸ ਨੂੰ ਡੈਮੋਕ੍ਰੇਸੀ ਦੇ ਲਈ ਖੜਨ ਦੇ ਲਈ ਗੁਹਾਰ ਜਿਹੜੀ ਉਹ ਲਾਈ। ਸੋ ਪੰਜਵੇਂ ਛੇਵੇਂ ਦਿਨ ਦੇ ਵਿਚਾਲੇ ਇਸ ਟਾਈਮ ਇਹ ਜਿਹੜੇ ਪ੍ਰੋਟੈਸਟ ਆ ਉਹ ਪਹੁੰਚ ਚੁੱਕੇ ਆ। ਅ, ਇਸ ਦੇ ਦਰਮਿਆਨ ਗੈਵਿਨ ਨਿਊਸਮ ਨੇ ਅ, ਇਹ ਮਸਲਾ ਜਿਹੜਾ ਆ, ਅ, ਅ, ਜਿਹੜੇ ਪ੍ਰੋਟੈਸਟ ਆ ਹਿੰਸਕ ਹੋਣ ਤੋਂ ਬਾਅਦ ਚ ਨੈਸ਼ਨਲ ਗਾਰਡਸ ਦੇ ਬੁਲਾਉਣ ਨੂੰ ਲੈ ਕੇ, ਉਹ ਤੋਂ ਬਾਅਦ ਚ ਇੱਥੇ ਜਿਹੜਾ ਉਹ ਅ, ਪਹੁੰਚ ਚੁੱਕਾ ਹੈਗਾ। ਉਹਨਾਂ ਨੇ ਕਿਹਾ ਵੀ ਡੈਮੋਕ੍ਰੇਸੀ ਅੰਡਰ ਅਸੌਲਟ ਆ ਰਾਈਟ ਬਿਫੋਰ ਆਵਰ ਆਈਜ਼, ਤੇ ਕਹਿੰਦੇ the moment we have feared has arrived। ਇਹ ਡੈਮੋਕ੍ਰੇਟਸ ਦੇ ਦੁਆਰਾ ਅਕਸਰ ਇਹ ਜਿਹੜੀ ਲਾਈਨ ਆ ਅ, ਇਹ ਬੋਲੀ ਹੀ ਜਿਹੜੀ ਉਹ ਅ, ਜਾਂਦੀ ਆ। ਕਈ ਇਸ ਚੀਜ਼ ਨੂੰ ਮੰਨਦੇ ਨੇ, ਕਈ ਇਸ ਚੀਜ਼ ਨੂੰ ਨਹੀਂ ਮੰਨਦੇ, ਪਰ ਨਿਊਸਮ ਨੇ ਬਾਕੀ ਅਮਰੀਕਨਸ ਨੂੰ ਸੱਦਾ ਦਿੱਤਾ ਵੀ ਤੁਸੀਂ ਟਰੰਪ ਹੁਣਾਂ ਦੀ ਇਸ ਨੀਤੀਆਂ ਦੇ ਉਲਟ ਅ, ਸਾਡੇ ਨਾਲ ਜਿਹੜਾ ਉਹ ਅ, ਖੜੋ। ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਜਿਹੜਾ ਟਰੰਪ ਨੇ ਅ, ਉਹ ਪੁੱਲ ਕਰ ਰਹੇ ਨੇ military dragnet all across L A। ਇਹ ਵੀ ਦੱਸਦੇ ਜਾਈਏ, ਐਲਏ ਦੇ ਸਾਰੇ ਇਲਾਕਿਆਂ 'ਚ ਇਦਾਂ ਦੇ ਹਾਲਾਤ ਨਹੀਂ ਆ। ਕੁਝ ਕੁ ਇਲਾਕਿਆਂ ਦੇ ਵਿੱਚ ਜਿੱਥੇ ਪ੍ਰੋਟੈਸਟ ਹੋ ਹੋ ਰਹੇ ਸੀਗੇ, ਉੱਥੇ ਇਦਾਂ ਦੇ ਹਾਲਾਤ ਸੀਗੇ ਕਿ ਆਮ ਲੋਕਾਂ ਨੂੰ ਮਿਲਟਰੀ ਨੂੰ ਦੇਖਣਾ, ਮਰੀਨਸ ਨੂੰ ਦੇਖਣਾ, ਉਹ ਅ, ਕਿੱਥੋਂ ਤੱਕ ਉਹ ਸੋਚਦੇ ਆ, ਉਹ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਪਰ ਕਈਆਂ ਨੇ ਆਲਰੇਡੀ ਇਸ ਦੇ ਉੱਤੇ ਇਤਰਾਜ਼ ਵੀ ਜਤਾਇਆ ਹੈ ਤੇ ਕਈ ਖੁਸ਼ੀ ਮਨਾ ਰਹੇ ਆ ਇਸ ਗੱਲ ਤੋਂ ਵੀ ਇਹਨਾਂ ਜਿਹੜੇ ਹਿੰਸਕ ਪ੍ਰੋਟੈਸਟ ਆ ਉਹਨਾਂ ਦਾ ਅ, ਜਿਹੜਾ ਸਿਰ ਆ ਉਹ ਕੁਚਲਿਆ ਅ, ਜਾਵੇ। ਅ, ਸੋ ਕਹਿੰਦੇ ਵੀ ਇਹਨਾਂ ਦੇ ਜਿਹੜੇ ਏਜੰਟਸ ਆ, ਟਰ- ਅ, ਅ, ਨਿਊਸਮ ਹੁਣਾਂ ਨੇ ਬੋਲਦੇ ਹੋਏ ਕਿਹਾ ਵੀ ਜਿਹੜੇ ਟਰੰਪ ਦੇ ਏਜੰਟਸ ਆ ਉਹ ਡਿਸ਼ ਵਾਸ਼ਰ ਤੋਂ ਲੈ ਕੇ ਗਾਰਡਨਰ, ਦਿਹਾੜੀਦਾਰ, ਜਿਹੜੇ ਕੰਮ ਕਰਨ ਵਾਲੇ ਆ, ਅ, ਜਿਹੜੇ ਸੀਮਸਟ੍ਰੈਸਿਸ ਆ, ਉਹਨਾਂ ਨੂੰ ਇਸ ਟਾਈਮ ਗ੍ਰਿਫਤਾਰ ਕਰ ਰਹੇ ਆ। ਇਹ ਆਪਾਂ ਜਿਹੜਾ ਦੇਖਿਆ ਸੀਗਾ ਵੀ ਅ, ਟਰੰਪ ਹੁਣਾਂ ਦੇ ਜਿਹੜੀ ਆਈਸ ਦੀਆਂ ਰੇਡਸ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰ ਇੱਥੇ ਨੇ, ਨਿਆਣੇ ਉਹਨਾਂ ਦੇ ਇੱਥੇ ਜਿਹੜੇ ਉਹ ਜੰਮੇ ਨੇ, ਉਹ ਇੱਕ ਵਧੀਆ ਕੰਮ ਕਰਦੇ ਆ, ਰੋਜ਼ਾਨਾ ਕੰਮ ਤੇ ਜਾਂਦੇ ਆ, ਆਉਂਦੇ ਆ, ਟੈਕਸ ਭਰਦੇ ਆ, ਸਾਰਾ ਕੁਝ ਕਰਦੇ ਆ, ਉਹਨਾਂ ਦੀ ਵੀ ਖੈਰ ਜਿਹੜੀ ਆ ਉਹ ਨਹੀਂ ਰਹੀ। ਕ੍ਰਿਮੀਨਲਸ ਦੇ ਨਾਂ ਦੇ ਅਧੀਨ ਉਹਨਾਂ ਨੇ ਹਰ ਇੱਕ ਜਾਣੇ ਨੂੰ ਜਿਹੜਾ ਉਹ ਫੜਨਾ ਅ, ਸ਼ੁਰੂ ਕਰ ਦਿੱਤਾ ਸੀ। ਇੱਥੋਂ ਤੱਕ ਕਿ ਕਈ ਵਾਰੀ ਆਪਾਂ ਨਿਊਜ਼ ਰਿਪੋਰਟਸ ਇਹ ਦੇਖੀਆਂ, ਉਹਨਾਂ ਨੇ ਆਪ ਪੁਸ਼ਟੀ ਕੀਤੀ ਵੀ ਕਈ ਵਾਰੀ ਸਿਟੀਜ਼ਨਸ ਤੱਕ ਵੀ ਉਹਨਾਂ ਨੇ ਡਿਟੇਨ ਕਰ ਲਏ ਸੀਗੇ। ਇਹਦੇ ਵਿੱਚੋਂ ਇੱਕ ਐਂਗਲ ਬਾਅਦ ਚ ਇਹ ਵੀ ਨਿਕਲ ਕੇ ਆਉਂਦਾ ਰਿਹਾ ਵੀ ਇਸ ਟਾਈਮ ਜਿਹੜੇ ਡਿਟੈਂਸ਼ਨ ਸੈਂਟਰਸ ਹੈਗੇ ਆ ਉਹਨਾਂ ਦੀ ਕਮਾਈ ਦੇ ਵਿੱਚ ਚੋਖਾ ਵਾਧਾ ਇਹ ਸਾਰਾ ਕੁਝ ਕਰਕੇ ਇਹਨਾਂ ਨੂੰ ਮਿਲ ਰਿਹਾ ਹੈਗਾ ਆ। ਸੋ ਇਸ ਟਾਈਮ ਮਸਲਾ ਅ, ਜਿਹੜੇ ਸਟੇਟ ਦੇ ਵਾਧੂ ਅਧਿਕਾਰਾਂ ਤੋਂ ਲੈ ਕੇ ਫੈਡਰਲਿਜ਼ਮ ਦੇ ਨਾਲ ਫਰੀਡਮ ਆਫ ਸਪੀਚ ਦੀਆਂ ਜਿਹੜੀਆਂ ਚਰਚਾਵਾਂ ਦੇ ਵਿੱਚ ਅ, ਜਿਹੜੀ ਚਰਚਾ ਆ ਉਹ ਇਸ ਟਾਈਮ ਛਿੜੀ ਪਈ ਆ। ਅ, ਕਿਹਦੀ ਅ, ਜਿਹੜੀ ਆ ਉਹ ਗੱਲ ਸੁਣੀ ਜਾਊਗੀ, ਕੌਣ ਅੱਗੇ ਹੁੰਦਾ ਹੈ, ਕੌਣ ਅੱਗੇ ਨਹੀਂ ਹੁੰਦਾ। ਬਹੁਤ ਸਾਰੇ ਜਿਹੜੇ ਓਪੀਨੀਅਨ ਆਰਟੀਕਲਸ ਲਿਖਣ ਵਾਲੇ, ਐਡੀਟੋਰੀਅਲਸ ਲਿਖਣ ਵਾਲੇ, ਉਹ ਇਹ ਕਹਿ ਰਹੇ ਆ ਵੀ ਜੇ ਟਰੰਪ ਵਾਕਿਆ ਹੀ ਗੈਵਿਨ ਨਿਊਸਮ ਨੂੰ ਗ੍ਰਿਫਤਾਰ ਕਰ ਲੈਂਦੇ ਆ ਤਾਂ ਕਹਿੰਦੇ ਵੀ ਨਿਊਸਮ ਦਾ ਪਲੜਾ ਬਾਅਦ ਦੇ ਵਿੱਚ ਇਵੈਂਚੁਅਲੀ ਭਾਰਾ ਜਿਹੜਾ ਉਹ ਹੋ ਜਾਊਗਾ। ਕਹਿੰਦੇ ਵੀ ਅ, ਗੈਵਿਨ ਨਿਊਸਮ ਨੂੰ ਇਸ ਦੇ ਵਿੱਚ ਫਾਇਦਾ ਜਿਹੜਾ ਉਹ ਹੋ ਜਾਊਗਾ। ਸੋ ਆਪਾਂ ਦੇਖਿਆ ਵੀ ਅ, ਕੁਛ ਦਿਨ ਪਹਿਲਾਂ ਜਿਹੜੇ ਟੌਮ ਹੋਮਨ ਆ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੀ ਅ, ਗੱਲ ਜਾਂ ਉਸ ਪਾਸੇ ਵੱਲ ਨੂੰ ਇਸ਼ਾਰਾ ਜਿਹੜਾ ਉਹ ਕੀਤਾ, ਜਿਸ ਤੋਂ ਬਾਅਦ ਚ ਨਿਊਸਮ ਵੀ ਅੱਗੋਂ ਜਿਹੜਾ ਉਹਨਾਂ ਨੂੰ ਉਸ ਹਿਸਾਬ ਦੇ ਨਾਲ ਪੈ ਗਿਆ। ਇਹਨਾਂ ਦੇ ਟੈਲੀਵਾਈਜ਼ਡ ਐਡਰੈਸ ਤੋਂ ਬਾਅਦ ਦੇ ਵਿੱਚ ਜਿਹੜੇ ਰਾਸ਼ਟਰਪਤੀ ਟਰੰਪ ਆ, ਵਾਈਟ ਹਾਊਸ ਆ, ਉਹਨਾਂ ਨੇ ਖਿੱਲੀ ਜਿਹੜੀ ਆ ਉਹ ਇਸ ਹਿਸਾਬ ਦੇ ਨਾਲ ਜਿਹੜੀ ਉਹ ਉਡਾਈ, ਕਹਿੰਦੇ ਵੀ ਲੱਗਦਾ ਆ ਵੀ ਅ, ਬਾਈਡਨ ਹੋਣਾ ਦੇ ਤੇ ਹੈਰਿਸ ਹੋਣਾ ਦੇ ਅ, ਜ- ਜਿਹੜੇ ਲਿਖਣ ਵਾਲੇ ਆ, ਕੈਂਪੇਨ ਮੈਨੇਜਰ ਆ, ਉਹ ਗਵਰਨਰ ਨੇ ਜਿਹੜੇ ਉਹ ਹਾਇਰ ਕਰ ਲਏ ਆ। ਪ੍ਰੋਡਕਸ਼ਨ ਕੁਆਲਿਟੀ ਤੋਂ ਲੈ ਕੇ ਲੀਡਰਸ਼ਿਪ ਕੁਆਲਿਟੀ ਨੂੰ ਉਹਨਾਂ ਨੇ ਅ, ਅ, ਜਿਹੜਾ ਉਹ ਮਾੜਾ ਅ, ਗਰਦਾਨਿਆ ਜਿਹੜਾ ਉਹ ਹੈਗਾ, ਜੋ ਰਾਸ਼ਟਰਪਤੀ ਟਰੰਪ ਹੋਣਾ ਦੇ ਆਪਣੇ ਅ, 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 ਜਿਹੜੇ ਕੈਂਪੇਨ ਮੈਨੇਜਰ ਆ ਉਹਨਾਂ ਦੇ ਜਿਹੜਾ ਉਹ ਦੁਆਰਾ। ਸੋ ਅ, ਇਸ ਟਾਈਮ ਸਿੰਘ ਜਿਹੜੇ ਆ ਉਹ ਇਸ ਟਾਈਮ ਡਾਢੇ ਫਸੇ ਨੇ। ਅ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ, ਬਹੁਤ ਸਾਰੇ ਇਸ ਦੇ ਵਿੱਚ ਅ, ਬਰੀਕ ਕਹਿ ਲਓ ਵੀ ਟੈਕਨੀਕਲ ਪੁਆਇੰਟਸ, ਕਿਹਦਾ ਅਖਤਿਆਰ ਕਿਹੜੀ ਚੀਜ਼ ਦੇ ਉੱਤੇ ਹੈਗਾ ਆ, ਉਸ ਨੂੰ ਲੈ ਕੇ ਚਰਚਾ ਖਾਸੀ ਤੇਜ਼ ਹੋ ਰਹੀ ਆ।
ਟੈਕਸਸ ਦੇ ਗਵਰਨਰ ਨੇ ਇਹ ਕਿਹਾ ਵੀ ਨੈਸ਼ਨਲ ਗਾਰਡ ਜਿਹੜੇ ਆ, ਗ੍ਰੈਗ ਐਬਟ ਹੁਣੀ ਕਹਿ ਰਹੇ ਆ, ਉਹ ਲਾਣ ਜਾ ਰਹੇ ਆ ਟੈਕਸਸ ਦੇ ਵਿੱਚ ਵੀ, ਅਹ ਕਿਉਂਕਿ ਟੈਕਸਸ ਦੇ ਵਿੱਚ ਵੀ ਕਾਫੀ ਅਹ ਜ਼ਿਆਦਾ ਜਿਹੜੇ ਪ੍ਰੋਟੈਸਟ ਆ ਉਹ ਹੋ ਰਹੇ ਹੈਗੇ ਆ ਸੈਨ ਐਂਟੋਨੀਓ ਵਗੈਰਾ 'ਚ। ਅਹ ਜੋ ਗਵਰਨਰ ਐਬਟ ਆ, ਰਿਪਬਲਿਕਨ ਆ, ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਇਮੀਗ੍ਰੇਸ਼ਨ ਏਜੰਡੇ ਦੇ ਉੱਤੇ ਅਹ ਬੜਾ ਸਪੋਰਟ ਕਰਦੇ ਹੈਗੇ ਆ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਵੀ ਅਸੀਂ ਕਿਸੇ ਤਰ੍ਹਾਂ ਦੀ ਵੀ ਜਿਹੜੀ ਵਾਇਲੈਂਸ ਆ ਪ੍ਰੋਟੈਸਟ ਦੇ ਦੌਰਾਨ ਹੋਊਗੀ, ਅਹ ਜੋ ਸੈਨ ਐਂਟੋਨੀਓ 'ਚ ਪਲਾਨ ਕੀਤੇ ਜਾ ਰਹੇ, ਅੱਜ ਸੈਨ ਐਂਟੋਨੀਓ 'ਚ ਹੋਣੇ ਆ, ਉਹ ਐਕਸੈਪਟ ਨਹੀਂ ਕਰਾਂਗੇ। ਅਹ ਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਆ ਵੀ ਉਹ ਗਵਰਨਰਸ ਨੂੰ ਓਵਰਰਾਈਡ ਕਰਨਗੇ ਜਿਹੜੇ ਅਹ ਉੱਥੇ ਸ਼ਾਂਤੀ ਅਹ ਨਹੀਂ ਰੱਖਣਗੇ ਆਪਣੀ ਆਪਣੀ ਸਟੇਟ ਦੇ ਵਿੱਚ, ਉੱਥੇ ਜਿਹੜੇ ਨੈਸ਼ਨਲ ਗਾਰਡ ਆ ਉਹ ਭੇਜੇ ਜਾਊਗੇ। ਸੋ ਆਈਸ ਦੇ ਜਿਹੜੇ ਪ੍ਰੋਟੈਸਟ ਆ ਉਹਨਾਂ ਨੂੰ ਅ, ਦੱਸਦੇ ਜਾਈਏ ਤੇ ਲਾਸ ਐਂਜਲਸ ਦੇ ਲਾਗੇ ਜਿਹੜੀ ਮਰੀਨਸ ਆ ਉਹਨਾਂ ਨੂੰ ਡਿਪਲੋਏ ਕੀਤਾ ਗਿਆ ਆ ਐਜ਼ ਏ ਟੈਕਟੀਕਲ ਏਜੰਟਸ। ਉੱਥੇ ਉਹਨਾਂ ਦੀ ਟ੍ਰੇਨਿੰਗ ਵੀ ਚੱਲ ਰਹੀ ਆ, ਹਜੇ ਸ਼ਹਿਰ ਦੇ ਵਿੱਚ ਨਹੀਂ ਉਹ ਗਏ ਹੈਗੇ। ਅ, ਤੇ ਟੈਕਸਸ ਦੇ ਬਾਰੇ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਹੈਗਾ, ਸੱਤ ਸੌ Marine ਤੇ ਦੋ ਹਜ਼ਾਰ ਨੈਸ਼ਨਲ ਗਾਰਡ ਆਲਰੇਡੀ ਲਾਸ ਐਂਜਲਸ 'ਚ ਪਹੁੰਚ ਚੁੱਕੇ ਹੈਗੇ ਆ। ਅ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੂਰੇ ਅਮਰੀਕਾ ਦੇ ਵਿੱਚ ਪੱਚੀ ਦੇ ਕਰੀਬ ਡੈਮੋਨਸਟ੍ਰੇਸ਼ਨਸ, ਰੈਲੀਜ਼ ਕਰ ਰਹੇ ਹੈਗੇ ਆ ਆਈਸ ਰੇਡਸ ਨੂੰ ਅਪੋਜ਼ ਕਰਨ ਦੇ ਲਈ। California ਤੋਂ ਲੈ ਕੇ ਨਿਊਯਾਰਕ ਤੱਕ ਬਹੁਤ ਸਾਰੇ ਜਿਹੜੇ ਪ੍ਰੋਟੈਸਟ ਆ ਉਹ ਅੱਜ ਵੀ ਪਲਾਨ ਕੀਤੇ ਗਏ ਹੈਗੇ ਆ।
ਅ, ਸੋ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਆਫਿਸ ਵਾਲਿਆਂ ਨੇ ਸ਼ੁੱਕਰਵਾਰ ਨੂੰ ਤਿੰਨ ਲੋਕੇਸ਼ਨਸ ਦੇ ਉੱਤੇ ਲਾਸ ਐਂਜਲਸ ਦੇ ਵਿੱਚ ਰੇਡ ਕੀਤੀ ਸੀ ਅ, ਤੇ ਦਰਜਨਾਂ ਦੇ ਕਰੀਬ ਲੋਕਾਂ ਨੂੰ ਆਪਣੇ ਕਸਟਡੀ 'ਚ ਲਿਆ ਸੀ। ਉਸ ਤੋਂ ਬਾਅਦ ਇਹ ਜਿਹੜੇ ਪ੍ਰੋਟੈਸਟ ਆ ਹੋ- ਸ਼ੁਰੂ ਹੋਏ ਹੈਗੇ ਆ। ਬਾਰਡਰ ਜ਼ਾਰ ਟੌਮ ਹੋਮਨ ਉਹਨਾਂ ਨੇ ਥ੍ਰੈਟਨ ਕੀਤਾ ਸੀ ਗਵਰਨਰ ਗੈਵਿਨ ਨਿਊਸਮ ਨੂੰ ਤੇ ਮੇਰਨ ਮੇਅਰ ਕੈਰਨ ਵਾਸ ਨੂੰ ਕਿ ਉਹ ਅਰੈਸਟ ਕੀਤੇ ਜਾ ਸਕਦੇ ਆ ਜੇ ਅ, ਉਹਨਾਂ ਨੇ ਕੰਟਰੋਲ ਨਾ ਕੀਤਾ ਜਾਂ ਉਹ ਉਹਨਾਂ ਦੇ ਪ੍ਰੋਟੈਸਟਰਸ ਦੇ ਹੱਕ ਦੇ ਵਿੱਚ ਰਹੇ ਹੈਗੇ ਆ। ਸੋ ਕਰਫਿਊ ਅਨਾਉਂਸ ਕੀਤਾ ਗਿਆ downtown Los Angeles, China town, ਥੋੜਾ ਜਿਹਾ ਏਰੀਆ ਹੈਗਾ ਜਿੱਥੇ ਫੈਡਰਲ ਗਵਰਨਮੈਂਟਸ ਆ, ਖਾਸ ਕਰਕੇ ਆਈਸ ਵਾਲਿਆਂ ਦੇ ਕੋਰਟ ਹਾਊਸਸ ਉੱਥੇ ਆ। ਕਿਮ ਕਾਰਦਸ਼ੀਅਨ ਨੇ ਕੰਡੈਮ ਕੀਤਾ ਹੈ ਆਈਸ ਦੀ ਰੇਡਸ। ਉਹਨਾਂ ਨੇ ਕਿਹਾ ਵੀ ਹੋਰ ਕੋਈ ਤਰੀਕਾ ਵੀ ਹੋ ਸਕਦਾ ਹੈਗਾ ਵੀ ਸਾਡੇ ਜਿਹੜੇ ਨੇਬਰ, ਦੋਸਤ, ਕਲਾਸਮੇਟ, ਕੋ ਵਰਕਰ, ਫੈਮਿਲੀ ਮੈਂਬਰਸ, ਉਹ ਸਾਰੇ, ਉਹਨਾਂ 'ਚ ਬਹੁਤ ਸਾਰੇ ਅਨਡਾਕੂਮੈਂਟਡ ਹੈਗੇ ਆ, ਤੁਸੀਂ ਇਸ ਤਰ੍ਹਾਂ ਜਿਹੜੀ ਦਹਿਸ਼ਤ ਆ ਉਹ ਨਹੀਂ ਫੈਲਾ ਸਕਦੇ ਹੈਗੇ। ਅ, ਸ਼ਿਕਾਗੋ ਦੀ ਪੁਲਿਸ ਨੇ ਸਟੇਟਮੈਂਟ ਜਾਰੀ ਕੀਤੀ ਆ ਵੀ ਸ਼ਨੀਚਰਵਾਰ ਨੂੰ ਪ੍ਰੋਟੈਸਟ ਹੋ ਰਿਹਾ ਉੱਥੇ ਬਹੁਤ ਵੱਡਾ। ਅ, ਉਹ ਕਹਿੰਦੇ ਵੀ ਜਿਹੜੇ ਫਸਟ ਅਮੈਂਡਮੈਂਟ ਰਾਈਟ ਨੂੰ ਐਕਸਰਸਾਈਜ਼ ਕਰ ਰਹੇ ਆ ਅ, ਉਹ ਕਰ ਸਕਦੇ ਆ, ਪਰ ਕਿਸੇ ਤਰ੍ਹਾਂ ਦੀ ਜਿਹੜੀ ਲੂਟਿੰਗ ਜਾਂ ਰਾਇਟਸ ਉਹ ਅਲਾਓ ਨਹੀਂ ਕੀਤਾ ਜਾਊਗਾ। ਲਾਸ ਐਂਜਲਸ ਦੇ ਵਿੱਚ ਜਿਹੜੇ ਪ੍ਰੋਟੈਸਟ ਹੋਏ ਆ, ਉਹਦੇ ਸੰਬੰਧ ਦੇ ਵਿੱਚ ਹੋਮਲੈਂਡ ਸਿਕਿਉਰਿਟੀ ਨੇ ਡਰੋਨ ਫੁਟੇਜ ਜਿਹੜੀ ਆ ਉਹ ਜਾਰੀ ਕੀਤੀ ਹੈਗੀ ਆ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਆ ਅ, ਵੀ ਅ, ਜਿਹੜੇ ਪੋਲੀਟੀਸ਼ੀਅਨਸ ਆ ਉਹਨਾਂ ਨੂੰ ਇਹ ਜਿਹੜੇ ਰਾਇਟਿੰਗ ਮੌਬ ਹੈਗੇ ਆ ਉਹਨਾਂ ਨੂੰ ਅ, ਖਤਮ ਕਰਨ ਦੇ ਲਈ ਪ੍ਰੋਟੈਸਟ ਕਹਿਣਾ ਚਾਹੀਦਾ ਹੈਗਾ। ਅ, ਇਹ ਪੀਸਫੁਲ ਪ੍ਰੋਟੈਸਟ ਨਹੀਂ ਹੈ, ਇਹ ਇੱਕ ਤਰ੍ਹਾਂ ਦੇ ਨਾਲ ਅ, ਜਿਹੜਾ ਗੁੰਡਾਗਰਦੀ ਹੈਗੀ ਆ। ਤਿੰਨ ਪੁਆਇੰਟ ਅੱਠ ਮਿਲੀਅਨ ਲੋਕਾਂ ਦੀ ਪੋਪੂਲੇਸ਼ਨ ਵਾਲਾ ਸ਼ਹਿਰ ਜਿਹੜਾ ਪੰਜ ਸੌ ਸਕੁਅਰ ਮਾਈਲ ਦੇ ਵਿੱਚ ਹੈਗਾ ਆ, ਅ, ਸਿਰਫ ਜਿਹੜੀਆਂ ਪੰਜ ਜਾਂ ਛੇ ਸਟਰੀਟ ਆ ਡਾਊਨਟਾਊਨ ਦੀਆਂ, ਉੱਥੇ ਇਹ ਸਾਰਾ ਕੁਝ ਵਾਪਰ ਰਿਹਾ ਹੈਗਾ। ਗਵਰਨਰ ਗੈਵਿਨ ਨਿਊਸਮ ਨੇ ਇਹ ਕਿਹਾ ਅ, ਵੀ ਬਹੁਤੇ ਜਿਹੜੇ ਪ੍ਰੋਟੈਸਟ ਆ ਉਹ ਪੀਸਫੁਲ ਹੈਗੇ ਆ। ਉਹਨਾਂ ਨੇ ਬਾਰ-ਬਾਰ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਸਲੈਮ ਕੀਤਾ ਹੈਗਾ। ਅ, ਸੈਨ ਐਂਟੋਨੀਓ ਵਾਲੇ ਇਹ ਕਹਿ ਰਹੇ ਆ ਵੀ ਸਾਡੇ ਆਲਰੇਡੀ ਜਿਹੜੇ ਗਾਰਡ ਆ ਉਹ ਡਿਪਲੋਏ ਕਰ ਦਿੱਤੇ ਗਏ ਆ ਗਵਰਨਰ ਵੱਲੋਂ, ਪਰ ਮੇਅਰ ਰੌਨ ਨਿਰਿਨ ਅ, ਨਿਰਨਬਰਗ ਉਹਨਾਂ ਨੇ ਕਿਹਾ ਵੀ ਸਾਨੂੰ ਦੱਸਿਆ ਤੱਕ ਨਹੀਂ ਗਿਆ ਵੀ ਉਹ ਨੈਸ਼ਨਲ ਗਾਰਡਸ ਸਾਡੇ ਸ਼ਹਿਰ ਦੇ ਵਿੱਚ ਲਾ ਰਹੇ ਹੈਗੇ ਆ। ਸੋ ਅ, California ਦੇ ਵਿੱਚ ਛੇ ਸੱਤ ਜਗ੍ਹਾ ਪ੍ਰੋਟੈਸਟ ਹੋ ਰਿਹਾ ਹੈ, ਪੋਰਟਲੈਂਡ 'ਚ, ਅ, ਵਾਸ਼ਿੰਗਟਨ 'ਚ ਇੱਕ ਜਗ੍ਹਾ, ਫਿਰ ਡੈਲਸ ਟੈਕਸਸ ਦੇ ਵਿੱਚ ਤਿੰਨ ਜਗ੍ਹਾ, ਸ਼ਿਕਾਗੋ, ਨਿਊਯਾਰਕ, ਕਾਫੀ ਸਟੇਟਾਂ ਦੇ ਵਿੱਚ ਜਿਹੜੇ ਪ੍ਰੋਟੈਸਟ ਆ ਉਹ ਇਸ ਟਾਈਮ ਚੱਲ ਰਹੇ ਹੈਗੇ ਆ।
ਜੀ ਬਿਲਕੁਲ। ਅ, ਹਰਜੋਤ ਸਿੰਘ ਜੀ, ਇਹਦੇ ਵਿੱਚ ਅ, ਇਸੇ ਦਰਮਿਆਨ ਦੂਸ਼ਣਬਾਜ਼ੀ ਦਾ ਵੀ ਜਿਹੜਾ ਦੌਰ ਆ ਉਹ ਨਾਲ ਦੇ ਨਾਲ ਹੀ ਚੱਲ ਰਿਹਾ। ਅ, ਕ੍ਰਿਸਟੀ ਨਿਓਮ ਉਹਨਾਂ ਨੇ ਅ, ਗੁਆਂਢੀ ਮੁਲਕ ਮੈਕਸੀਕੋ ਅ, ਦੇ ਵਿੱਚ ਜਿਹੜੀ ਚੀਜ਼ ਆ ਉਹ ਆਖੀ, ਮੈਕਸੀਕੋ ਦੀ ਪ੍ਰੈਜ਼ੀਡੈਂਟ ਨੂੰ ਇਹ ਆਖਿਆ ਵੀ ਤੁਹਾਡੇ ਕਰਕੇ ਤੁਸੀਂ ਵਧਾਵਾ ਦੇ ਰਹੇ ਆ ਇਹਨਾਂ ਵਾਇਲੈਂਟ ਪ੍ਰੋਟੈਸਟ ਨੂੰ ਲੈ ਕੇ। ਉਸ ਤੋਂ ਬਾਅਦ ਹੁਣ ਮੈਕਸੀਕੋ ਦੀ ਪ੍ਰੈਜ਼ੀਡੈਂਟ ਕਲੌਡੀਆ ਸ਼ੈਨਬਾਮ, ਉਹਨੇ ਰਿਸਪੌਂਡ ਕੀਤਾ ਸੋਸ਼ਲ ਮੀਡੀਆ ਦੇ ਉੱਤੇ ਤੇ ਉਹਨਾਂ ਨੇ ਕਿਹਾ ਵੀ ਇਹ ਟੋਟਲੀ ਐਬਸੋਲੂਟਲੀ ਫਾਲਟ ਫਾਲਸ ਆ, ਅਨਫਾਊਂਡਡ ਐਲੀਗੇਸ਼ਨਸ ਜਿਹੜੀਆਂ ਆ ਉਹ ਤੁਸੀਂ ਲਗਾ ਰਹੇ ਆ ਸਾਡੇ ਜਿਹੜੇ ਉਹ ਉੱਤੇ। ਸੋ ਉਧਰ ਰਾਸ਼ਟਰਪਤੀ ਟਰੰਪ ਹੁਣਾਂ ਦੇ ਨੈਸ਼ਨਲ ਗਾਰਡਸ ਤੇ ਮਰੀਨਸ ਨੂੰ ਇੱਥੇ ਘੱਲਣ ਦੇ ਲਈ ਜਿੱਦਾਂ ਦੱਸਿਆ ਵੀ ਤਕਰੀਬਨ ਸਤਾਈ ਸੌ ਪਰਸਨਲ ਹੁਣ ਤੱਕ ਜਿਹੜੀ ਉਹ ਪਹੁੰਚ ਚੁੱਕੇ ਆ, ਉਹਦਾ ਖਰਚਾ ਤਕਰੀਬਨ ਇੱਕ ਸੌ ਚੌਂਤੀ ਮਿਲੀਅਨ ਡਾਲਰ ਟੈਕਸ ਪੇਅਰ ਦੇ ਉੱਤੇ ਕਹਿੰਦੇ ਵੀ ਉਹ ਪਵੇਗਾ, ਤੇ ਮੈਨੂੰ ਲੱਗਦਾ ਉਸ ਤੋਂ ਵੱਧ ਖਰਚਾ ਜਿਹੜਾ ਸਾੜ ਦੇ ਵਿੱਚ ਵੀ ਜਿਹੜਾ ਉਹ ਨਾਲ ਦੇ ਨਾਲ ਹੋ ਗਿਆ ਹੋਣਾ ਆ। ਇਹ ਜਿਹੜੀ ਸਥਿਤੀ ਹੈ ਇਸ ਟਾਈਮ ਜਿਹੜੀ ਉਹ ਚੱਲ ਰਹੀ ਹੈਗੀ ਆ। ਸੋ ਰਾਸ਼ਟਰਪਤੀ ਟਰੰਪ ਨੇ ਕੱਲ ਫੋਰਟ ਬ੍ਰੈਗ ਦੇ ਵਿੱਚ ਵੀ ਆਪਾਂ ਜਿੱਦਾਂ ਦੱਸਿਆ ਸੀਗਾ ਵੀ ਉੱਥੇ ਉਹਨਾਂ ਨੇ ਭਾਸ਼ਣ ਜਿਹੜਾ ਉਹ ਦਿੱਤਾ ਸੀ। ਹਜ਼ਾਰਾਂ ਹੀ ਜਿਹੜੇ ਜਿਹੜੇ ਸੋਲਜਰਸ ਤੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਆ, ਉਹਨਾਂ ਨੂੰ ਰਾਸ਼ਟਰਪਤੀ ਟਰੰਪ ਨੇ ਜਿਹੜਾ ਉਹ ਸੰਬੋਧਨ ਉੱਥੇ ਕੀਤਾ ਸੀਗਾ। ਸੋ ਗਾਰਡੀਅਨ ਵਾਲੇ ਕਹਿੰਦੇ ਆ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਟਰੰਪ ਹੋਣਾਂ ਦੇ ਉੱਤੇ ਫਾਲਸ ਕਲੇਮ ਵੀ ਜਿਹੜੇ ਆ ਨਾਲ ਦੇ ਨਾਲ ਕਰ ਦਿੱਤੀਆਂ, ਫੋਰਨ ਇਨਵੇਜਨ ਜਿਹੜੀ ਆ ਉਹ ਉਹਨਾਂ ਨੇ ਆਖੀ। ਕਲੌਡੀਆ ਸ਼ੈਨਬਾਮ ਦੇ ਉੱਤੇ ਜ਼ਿਆਦਾ ਜਿਹੜੀ ਸੂਈ ਇਸ ਲਈ ਚਲੇ ਗਈ ਕਿਉਂਕਿ ਮੈਕਸੀਕੋ ਦੇ ਝੰਡਿਆਂ ਵਾਲੇ ਜਿਹੜੇ ਬਹੁਤ ਜ਼ਿਆਦਾ ਪ੍ਰੋਟੈਸਟ ਜਿਹੜੇ ਉੱਥੇ ਉਹ ਕਰ ਰਹੇ ਸੀਗੇ, ਸੋ ਉਹ ਚੀਜ਼ ਇਸ ਟਾਈਮ ਜਿਹੜੀ ਉਹ ਦੇਖੀ ਗਈ ਹੈਗੀ ਆ। ਸੋ ਹੁਣ ਦੇਖੋ ਅੱਗੇ ਇਸ ਪੂਰੇ ਮਾਮਲੇ ਦੇ ਵਿੱਚ ਕੀ ਬਣਦਾ ਆ, ਕਿੱਦਾਂ ਦੀ ਸਥਿਤੀ ਓਵਰਆਲ ਐਲਏ ਦੇ ਵਿੱਚ ਰਹਿੰਦੀ ਆ, ਸ਼ਾਂਤੀ ਜਿਹੜੀ ਉਹ ਕਦੋਂ ਤੱਕ ਪੂਰਨ ਤੌਰ ਦੇ ਉੱਤੇ ਉੱਥੇ ਆ ਜਾਂਦੀ ਆ। ਪਰ ਹਰਜੋਤ ਸਿੰਘ ਜੀ, ਇਹ ਦੋ ਪਰਤੀ ਇਸ ਟਾਈਮ ਸਿਚੁਏਸ਼ਨ ਬਣੀ ਪਈ ਆ। ਇੱਕ ਪਾਸੇ ਜਿੱਥੇ ਪ੍ਰੋਟੈਸਟ ਕਰਨ ਦੀ ਜਿਹੜੀ ਇਹ ਗੱਲ ਸੀ ਵੀ ਕਿਸ ਗੱਲ ਤੋਂ ਪ੍ਰੋਟੈਸਟ ਹੋ ਰਿਹਾ, ਉਹ ਵੀ ਗੱਲ ਵਿਚਾਰ ਅਧੀਨ ਹੈਗੀ ਆ ਵੀ ਉਹ ਚਰਚਾ ਜਿਹੜੀ ਉਸ ਦੇ ਉੱਤੇ ਵੀ ਬਕਾਇਦਾ ਜਿਹੜੀ ਉਹ ਨਾਲ ਦੇ ਨਾਲ ਹੋਣੀ ਚਾਹੀਦੀ ਆ ਵੀ ਡਿਊ ਪ੍ਰੋਸੈਸ ਤੋਂ ਬਗੈਰ ਲੋਕਾਂ ਨੂੰ ਧੱਕੇ ਦੇ ਨਾਲ ਡਿਟੇਨ ਕਰਨਾ ਉਹ ਕਿੱਥੋਂ ਤੱਕ ਜਿਹੜਾ ਉਹ ਜਾਇਜ਼ ਆ, ਜਦ ਉਸ ਦੇ ਉਲਟ ਪ੍ਰੋਟੈਸਟ ਕਰਨ ਵਾਲੇ ਜਿਹੜਾ ਕੰਮ ਪੁੱਠਾ ਕਰ ਜਾਂਦੇ। ਦੋ ਨੈਗੇਟਿਵ ਚੀਜ਼ਾਂ ਆਪਸ ਦੇ ਵਿੱਚ ਕਦੀ ਪੋਜ਼ਿਟਿਵ ਚੀਜ਼ ਨਹੀਂ ਲਿਆ ਸਕਦੀ। ਜੇ ਤੁਸੀਂ ਉਸ ਚੀਜ਼ ਦੇ ਉਲਟ ਪ੍ਰੋਟੈਸਟ ਕਰਨ ਬਾਰੇ ਸੋਚ ਰਹੇ ਆ, ਕਰ ਰਹੇ ਆ, ਤਾਂ ਤੁਹਾਨੂੰ ਪੀਸਫੁਲ ਤਰੀਕੇ ਦੇ ਨਾਲ ਪ੍ਰੋਟੈਸਟ ਕਰਨਾ ਚਾਹੀਦਾ ਤਾਂ ਜੋ ਲੋਕਾਂ ਦੀ ਜਿਹੜੀ ਆ ਹਮਦਰਦੀ ਤੁਹਾਡੇ ਨਾਲ ਇਸ ਚੀਜ਼ ਦੇ ਵਿੱਚ ਆਵੇ। ਅਦਰਵਾਈਜ਼ ਉਸ ਜਿਹੜਾ ਮਸਲਾ ਆ ਹਰਜੋਤ ਸਿੰਘ ਜੀ, ਦੇਖੋ ਲੁਕ ਛਿਪ ਗਿਆ। ਜਿਸ ਗੱਲ ਤੋਂ ਇਹ ਪ੍ਰੋਟੈਸਟ ਸ਼ੁਰੂ ਹੋਏ ਸੀ ਉਹ ਮਸਲਾ ਹੀ ਜਿਹੜਾ ਆ ਉਹ ਇਸ ਟਾਈਮ ਇਸ ਅੱਗਾਂ ਦੇ ਪਿੱਛੇ, ਇਹ ਭੰਨ ਤੋੜ ਦੇ ਪਿੱਛੇ ਜਿਹੜਾ ਉਹ ਲੁੱਕ ਗਿਆ, ਨੈਸ਼ਨਲ ਟਰੂਪਸ ਦੇ ਮਾਮਲੇ ਦੇ ਵਿੱਚ ਜਿਹੜਾ ਉਹ ਪਿੱਛੇ ਜਿਹੜਾ ਉਹ ਚਲਾ ਗਿਆ। ਸੋ let's see ਆਉਂਦੇ ਸਮੇਂ ਦੇ ਵਿੱਚ ਇਹ ਕੀ ਅੱਗੇ ਬਣਦਾ ਆ। ਜਿੱਦਾਂ ਹਰਜੋਤ ਸਿੰਘ ਜੀ ਨੇ ਸਾਰੇ ਸ਼ਹਿਰਾਂ ਦਾ ਦੱਸਿਆ ਵੀ ਕਿੱਥੇ ਕਿੱਥੇ ਅੱਗੇ ਪ੍ਰੋਟੈਸਟ ਹੋ ਰਹੇ ਆ ਤੇ ਕਿੱਦਾਂ ਕਿੱਦਾਂ ਉਹਨਾਂ ਨੇ ਅੱਗੋਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਹੋਈਆਂ ਆ। ਆਉਣ ਵਾਲੇ ਦਿਨ ਕਾਫੀ ਜਿਹੜੇ ਆ ਸੰਵੇਦਨਸ਼ੀਲ ਰਹਿਣ ਵਾਲੇ ਆ।
ਜੋ ਹੈਗਸੈਥ ਹੈਗੇ ਆ ਯੂਐਸ ਦੇ ਡਿਫੈਂਸ ਸੈਕਟਰੀ ਪੀਟ ਹੈਗਸੈਥ, ਉਹਨਾਂ ਨੇ ਇਹ ਕਿਹਾ ਹੈ ਵੀ ਇਹ ਹਜੇ ਸ਼ੁਰੂਆਤ ਆ। ਜਿਹੜੇ ਨੈਸ਼ਨਲ ਗਾਰਡ ਆਪਾਂ ਲਾਸ ਐਂਜਲਸ ਚ ਲਾਏ ਆ, ਇਹ ਹੋਰ ਸ਼ਹਿਰਾਂ ਦੇ ਵਿੱਚ ਵੀ ਲਾਏ ਜਾਊਗੇ ਜਿੱਥੇ ਕਿਤੇ ਇਦਾਂ ਦਾ ਜਿਹੜਾ ਮਾਹੌਲ ਆ ਉਹ ਪੈਦਾ ਹੋਊਗਾ। Chairman of the Joint Chief of Staff General Dan Caine, ਉਹਨਾਂ ਨੇ ਹੈਗਸੈਥ ਦੇ ਨਾਲ ਹੀ ਵੀ ਜਿਹੜਾ ਬਿਆਨ ਦਿੱਤਾ ਆ, ਕਹਿੰਦੇ ਪਈ ਜਿੱਥੇ ਵੀ ਕਿਸੇ ਤਰ੍ਹਾਂ ਦੀ ਸ਼ਰਾਰਤ ਹੋਊਗੀ ਜਾਂ ਫੈਡਰਲ ਗਵਰਨਮੈਂਟ ਦੀਆਂ ਪ੍ਰਾਪਰਟੀਆਂ ਨੂੰ ਅੱਗਾਂ ਲਾਉਣ ਦੀ ਕੋਸ਼ਿਸ਼ ਕੀਤੀ ਜਾਊਗੀ, ਅਸੀਂ ਉੱਥੇ ਜਿਹੜਾ ਆ ਮਰੀਨਸ ਤੇ ਜੋ ਨੈਸ਼ਨਲ ਗਾਰਡਸ ਆ ਉਹ ਭੇਜਾਂਗੇ। ਤੇ California ਦੇ ਡੈਮੋਕ੍ਰੇਟ ਇਹ ਕਹਿ ਰਹੇ ਆ ਵੀ ਜੇ ਟਰੰਪ ਉਹਨਾਂ ਨੇ ਫੈਡਰਲ ਫੰਡਿੰਗ ਕੱਟ ਕੀਤੀ ਤੇ ਅਸੀਂ ਪੁਸ਼ ਬੈਕ ਕਰਾਂਗੇ ਇਸ ਨੂੰ। ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਆਈਸ ਵਾਲਿਆਂ ਦੀਆਂ ਕਾਰਾਂ ਦੇ ਉੱਤੇ ਮੋਲੋਟੋਵ ਕਾਕਟੇਲ ਸਿੱਟੀ ਗਈ ਸੀ, ਬੋਤਲ ਦੇ ਵਿੱਚ ਗੈਸ ਪਾ ਕੇ ਅੱਗ ਲਾ ਕੇ ਸਿੱਟ ਦਿੰਦੇ ਆ, ਉਹਦੇ ਸੰਬੰਧ ਦੇ ਵਿੱਚ ਆਲਰੇਡੀ ਇੱਕ ਬੰਦਾ ਜਿਹੜਾ ਆ ਉਹ ਆਈਸ ਵਾਲਿਆਂ ਨੇ ਅਰੈਸਟ ਕਰ ਲਿਆ, ਜਿਹਦਾ ਨਾਂ ਇਮਿਆਲਨੋ ਗਾਲਵੇਜ਼ ਕਰਕੇ ਦੱਸਿਆ ਗਿਆ ਆ। ਕਹਿੰਦੇ ਵੀ ਇਹ ਪਹਿਲਾਂ ਵੀ ਡਿਪੋਰਟ ਕੀਤਾ ਗਿਆ ਸੀ, ਦੁਬਾਰਾ ਕੀ ਫੇਰ ਇਹ ਵਾਪਸ ਇੱਥੇ ਆ ਗਿਆ ਸੀ। ਤੇ ਅਸਿਸਟੈਂਟ ਸੈਕਟਰੀ ਟ੍ਰੀਸ਼ੀਆ ਮੈਕਲੌਹਲਿਨ, ਉਹਨਾਂ ਨੇ ਕਿਹਾ ਵੀ ਇਦਾਂ ਦੇ ਜਿਹੜੇ ਕ੍ਰਿਮੀਨਲ ਇਲੀਗਲ ਏਲੀਅਨਸ ਆ, ਇਹ ਰਾਇਟਸ ਕਰ ਰਹੇ ਆ, ਇਹੀ ਜੋ ਆ ਲੁੱਟਮਾਰ ਕਰ ਰਹੇ ਹੈਗੇ ਆ। ਤੇ ਜੋ ਗਾਲਵੇਜ਼ ਆ ਜਿਸ ਨੂੰ ਅਰੈਸਟ ਕੀਤਾ ਗਿਆ ਆ, ਉਹਨਾਂ ਨੇ ਦੱਸਿਆ ਵੀ ਐਨਾਹਿਮ ਦੀ ਪੁਲਿਸ ਡਿਪਾਰਟਮੈਂਟ ਨੇ ਉਹਨੂੰ ਚੋਰੀ ਦੇ ਮਾਮਲੇ ਦੇ ਵਿੱਚ ਵੀ ਅਰੈਸਟ ਕੀਤਾ ਸੀ। ਲੌਂਗ ਬੀਚ ਦੀ ਪੁਲਿਸ ਡਿਪਾਰਟਮੈਂਟ ਨੇ ਦੋ ਹਜ਼ਾਰ ਚੌਵੀ ਚ ਉਹਨੂੰ ਡੀਯੂਆਈ ਦੇ ਸਬੰਧ ਦੇ ਵਿੱਚ ਅਰੈਸਟ ਕੀਤਾ ਸੀ ਤੇ ਹੁਣ ਜਿਹੜਾ ਆ ਆਈਸ ਵਾਲਿਆਂ ਨੇ ਉਸ ਨੂੰ ਅਰੈਸਟ ਕਰ ਲਿਆ ਹੈਗਾ ਆ। ਸੋ ਇੱਕ ਵਾਰੀ ਫੇਰ ਦੱਸਦੇ ਜਾਈਏ, ਜਿਹੜੇ ਸੱਤ ਸੌ ਦੇ ਕਰੀਬ ਮਰੀਨਸ ਆ ਉਹ ਐਲ ਏ ਦੇ ਵਿੱਚ ਨਹੀਂ ਐਂਟਰ ਕੀਤੇ, ਪਰ ਲਾਸ ਐਂਜਲਸ ਸ਼ਹਿਰ ਦੇ ਲਾਗੇ ਹੀ ਉਹਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਰੱਖਿਆ ਗਿਆ ਆ ਤੇ ਉਹਨਾਂ ਦੀ ਜਿਹੜੀ ਟ੍ਰੇਨਿੰਗ ਆ ਉੱਥੇ ਚੱਲ ਰਹੀ ਹੈਗੀ ਆ। ਟਾਸਕ ਫੋਰਸ ਇਕਵੰਜਾ ਕਰਕੇ ਜੋ ਯੂ ਐਸ ਆਰਮੀ ਨਾਰਥ ਦਾ ਕੰਟੀਜੈਂਸੀ ਕਮਾਂਡ ਪੋਸਟ ਆ, ਉਹ ਇਹਨਾਂ ਦਾ ਜਿਹੜਾ ਨਾਮ ਆ ਉਹ ਦੱਸਿਆ ਗਿਆ ਹੈਗਾ।
ਮਰੀਨਸ ਦੇ ਜਿਹੜੇ ਮੇਜਰ ਜਨਰਲ ਆ, ਉਹਨਾਂ ਨੇ ਇਹ ਦੱਸਿਆ ਵੀ ਐਲਏ ਦੇ ਵਿੱਚ ਮਰੀਨਸ ਲੋਕਾਂ ਨੂੰ ਡਿਟੇਨ ਕਰ ਸਕਣਗੇ, ਅਰੈਸਟ ਜਿਹੜੇ ਆ ਉਹ ਨਹੀਂ ਕਰ ਸਕਣਗੇ। ਸੋ ਮੇਜਰ ਜਨਰਲ ਸਕਾਟ ਸ਼ਰਮਨ, ਉਹਨਾਂ ਨੇ ਜਿਹੜਾ ਕਿਹਾ ਵੀ ਸਿਟੀ ਦੇ ਵਿੱਚ ਮਰੀਨਸ ਬਹੁਤ ਹੀ ਜਲਦ ਦਾਖਲ ਹੋਣ ਵਾਲੇ ਆ ਤੇ ਜਿਹੜੀਆਂ ਪ੍ਰੋਟੈਸਟ ਹੋ ਰਹੇ ਆ, ਰੈਲੀਜ਼ ਹੋ ਰਹੇ ਆ ਇਮੀਗ੍ਰੇਸ਼ਨ ਰੇਡਸ ਦੇ ਉਲਟ, ਜਿਹੜਾ ਉੱਥੇ ਇਹ ਜਿਹੜੇ ਉਹ ਜਾਣਗੇ। ਹੁਣ ਕੀ ਹਰਜੋਤ ਸਿੰਘ ਜੀ, ਵੀ ਜੇ ਹਿੰਸਕ ਨਹੀਂ ਵੀ ਆ, ਕੀ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਵੀ ਜਿਹੜਾ ਉਹ ਟੋਟਲੀ ਰੋਕ ਦਿੱਤਾ ਜਾਊਗਾ? ਇਹ ਹੁਣ ਨਾਲ ਦੇ ਨਾਲ ਇੱਕ ਵੱਡਾ ਜਿਹੜਾ ਸਵਾਲ ਆ ਉਹ ਪੈ ਰਿਹਾ ਆ, ਉਹ ਉਹ ਜਿਹੜਾ ਉੱਠ ਰਿਹਾ ਆ। ਉਧਰ ਜਿਹੜੇ ਓਵਰਨਾਈਟ ਕਰਫਿਊ ਨੂੰ ਜਿਨ੍ਹਾਂ ਲੋਕਾਂ ਨੇ ਨਹੀਂ ਮੰਨਿਆ, ਕਹਿੰਦੇ ਵੀ ਕਾਫੀ ਜ਼ਿਆਦਾ ਮਾਸ ਅਰੈਸਟ ਇਸ ਦੇ ਵਿੱਚ ਕੱਲ ਜਿਹੜੀਆਂ ਉਹ ਹੋਈਆਂ ਨੇ। ਰੇਡ ਜੇ ਕਿਹੜੀਆਂ, ਕਹਿੰਦੇ ਵੀ ਇਹ ਜਿਹੜੀਆਂ ਹੋ ਰਹੀਆਂ, ਜਿਹੜੀਆਂ ਟਰੰਪ ਹੁਣੇ ਬੀਤੇ ਦਿਨੀ ਆਈਸ ਵਾਲਿਆਂ ਦੇ ਤੇ ਝਿੜਕਾਂ ਮਾਰੀਆਂ ਸੀ ਵੀ ਤੁਸੀਂ ਤਿੰਨ ਹਜ਼ਾਰ ਬੰਦਾ ਕਿਉਂ ਨਹੀਂ ਫੜਦੇ ਰੋਜ਼ ਦਾ, ਸਟੀਫਨ ਮਿਲਰ ਨੇ ਜਿਹੜਾ ਇੱਕ ਕੋਟਾ ਸੈੱਟ ਕੀਤਾ ਆ, ਉਸ ਤੋਂ ਬਾਅਦ ਦੇ ਵਿੱਚ ਹੀ ਕੰਮ ਜਿਹੜਾ ਉਹ ਤਿੱਖਾ ਹੋਇਆ ਹੈਗਾ ਆ। ਸੋ ਇਹ ਜਿਹੜਾ ਇਸ ਟਾਈਮ ਜਿਹੜੀ ਸਥਿਤੀ ਆ ਉੱਥੇ ਦੀ ਲੇਟੈਸਟ ਮਰੀਨਸ ਨੂੰ ਲੈ ਕੇ ਜਿਹੜੀ ਉਹ ਆਈ ਆ ਵੀ ਡਿਟੇਨ ਕਰ ਸਕਣਗੇ ਪਰ ਅਰੈਸਟ ਨਹੀਂ ਕਰ ਸਕਣਗੇ ਪ੍ਰੋਟੈਸਟਰਸ ਨੂੰ।
ਜੀ।